ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਕਰਮਾਂ ਤੇ ਗੱਲਬਾਤ ਕਰਨ ਡਏ ਹੈਗੇ ਕਿ ਕਰਮ ਜੇਹੜੇ ਹੈ ਉਹ ਬੁਨਿਆਦੀ ਹੈਸੀਅਤ ਰੱਖਦੇ ਹੈਗੇ ਆ ਇਨਸਾਨ ਦੀ ਜ਼ਿੰਦਗੀ 'ਚ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਮੁਸ਼ਕਲਾਤ, ਖੁਸ਼ੀਆਂ, ਜੇਹੜੀਆਂ ਵੀ ਚੀਜ਼ਾਂ ਹੋਣ ਡਈਆਂ ਹੁੰਦੀਆਂ, ਉਹਨਾਂ ਦਾ ਸਾਰਾ ਦਾਰੋਮਦਾਰ ਉਹਦੇ ਅਮਾਲ ਦੇ ਸਿਰ ਤੇ ਹੂੰਦਾ ਹੈ। ਚੱਲ ਕੇ ਕਥਾ ਸੁਣਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਗੁਰਮਤਿ ਗੁਰਬਾਣੀ ਵਿਚਾਰ ਆਪ ਜੀ ਦੇ ਸਮਕਸ਼ ਭੇਟ ਕਰਾਂ। ਪੇਸ਼ਤਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਬਖਸ਼ਿਸ਼ ਕਰ, ਤੂੰ ਉਹ ਬੁੱਧ ਦੇ ਜਿਸ ਦੁਆਰਾ ਮੈਂ ਐਸਾ ਕਰਾਂ ਕਿ ਤੈਨੂੰ ਕਬੂਲ ਹੋਵੇ, ਉਹ ਕਰਮ ਤੈਨੂੰ ਪ੍ਰਵਾਨ ਹੋਵੇ। ਕਿਉਂਕਿ ਅੱਜ ਤੱਕ ਮੈਂ ਜੋ ਕੀਤਾ ਹੈ, ਉਹਦੇ ਨਾਲ ਤੇ ਗੱਲ ਨਹੀਂ ਬਣੀ। ਮੈਂ ਕੀਏ ਕਰਮ ਅਨੇਕਾ, ਮੈਂ ਸ਼ਬਦ ਹੈ, ਆਪਣੇ ਤੇ ਆਂਦੀ ਗੱਲ। ਮੈਂ ਕੀਏ ਕਰਮ ਅਨੇਕਾ, ਬਹੁਤ ਕੀਤੇ ਨੇ ਕਰਮ, ਜਿਨ੍ਹਾਂ ਨੂੰ ਸਾਰਾ ਸੰਸਾਰ ਕਹਿੰਦਾ ਹੈ ਧਾਰਮਿਕ ਕਰਮ ਨੇ, ਉਹ ਤੇ ਕੀਤੇ ਨੇ, ਪਰ ਕਿਸੇ ਕਰਮ ਦੇ ਚੋਂ ਪ੍ਰਭੂ ਮਿਲਾਪ ਦੀ ਸੁਗੰਧ ਨਹੀਂ ਆਈ, ਕਿਸੇ ਕਰਮ ਦੇ ਚੋਂ ਪਰਮਾਤਮਾ ਦੇ ਮਿਲਾਪ ਦਾ ਰਸ ਨਹੀਂ ਆਇਆ, ਕਿਸੇ ਵੀ ਕਰਮ ਦੇ ਚੋਂ ਪਰਮਾਤਮਾ ਦੀ ਛਾਪ ਨਹੀਂ ਮਿਲੀ, ਕਿਸੇ ਵੀ ਕਰਮ ਦੇ ਚੋਂ ਰੱਬੀ ਆਨੰਦ ਨਹੀਂ ਆਇਆ, ਪਰਮ ਪ੍ਰਕਾਸ਼ ਨਹੀਂ ਹੋਇਆ। ਤੇ ਧਰਮ ਦੇ ਨਾਂ ਤੇ ਮੈਂ ਧਾਰਮਿਕ ਕਰਮ ਤੇ ਬਹੁਤ ਕੀਤੇ ਨੇ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਆਪ ਜੀ ਦੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰ ਰਹੇ ਹਾਂ। ਦਾਸ ਤੋਂ ਪਹਿਲੇ ਬਹੁਤ ਸੋਹਣਾ ਖੁਲਾਸਾ ਕੀਤਾ ਗਿਆਨੀ ਬਲਵਿੰਦਰ ਸਿੰਘ ਨੇ, ਉਸ ਤੋਂ ਬਾਅਦ ਗਿਆਨੀ ਹਰਨਾਮ ਸਿੰਘ ਜੀ ਚਾਕਰ। ਇਹ ਇੰਜ ਕਹਿ ਲਓ ਅਸੀਂ ਬਚਪਨ ਦੇ ਹੀ ਦੋਸਤ ਹਾਂ, ਬਹੁਤ ਛੋਟੇ ਹੁੰਦਿਆਂ ਇਕੱਠੇ ਵਿਚਰਦੇ ਰਹੇ। ਔਰ ਇੱਥੇ ਚੰਗੇ ਸੁਲਝੇ ਹੋਏ ਗਿਆਨੀ ਨੇ, ਉੱਥੇ ਲਿਖਾਰੀ ਨੇ, ਜਾਪ ਸਾਹਿਬ ਦਾ ਉਹਨਾਂ ਨੇ ਟੀਕਾ ਲਿਖਿਆ, ਸ਼੍ਰੋਮਣੀ ਕਮੇਟੀ ਨੇ ਛਾਪਿਆ।
ਦੂਸਰਾ, ਇਹ ਹਿਕਮਤ ਦੇ ਵੀ ਬੜੇ ਸਿਆਣੇ ਨੇ। ਕਈ ਗੁਣ ਪਰਿਪੂਰਨ ਪ੍ਰਮਾਤਮਾ ਨੇ ਇਹਨਾਂ ਨੂੰ ਦਿੱਤੇ ਨੇ। ਬਹੁਤ ਸੋਹਣੀਆਂ ਵਿਚਾਰਾਂ ਆਪ ਨੂੰ ਸਰਵਣ ਕਰਾ ਰਹੇ ਸਨ। ਉਸੇ ਬਣੇ ਹੋਏ ਮਾਹੌਲ ਚੋਂ ਜੋ ਗੁਰੂ ਨੇ ਖਿਆਲ ਬਖਸ਼ਿਆ, ਆਪ ਦੇ ਸਾਹਮਣੇ ਰੱਖ ਰਹੇ ਹਾਂ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੇ ਪਿਆਰੇ, ਇਸ ਵਿਧੀ ਨਾਲ ਜੋ ਤੂੰ ਕਰਮ ਕਰ ਰਿਹਾ ਹੈ, ਇਹਦੇ ਨਾਲ ਤੇ ਖੇਡ ਨਹੀਂ ਬਣਨੀ। ਔਰ ਹਰ ਮਨੁੱਖ ਨੇ ਕਰਮ ਤੇ ਕੀਤੇ ਨੇ ਔਰ ਕਰ ਰਿਹਾ ਹੈ। ਕੋਈ ਕੁਰਾਨ ਨੂੰ ਆਧਾਰ ਬਣਾ ਕੇ ਕਰਮ ਕਰ ਰਿਹਾ ਹੈ, ਕੋਈ ਪੁਰਾਣ ਨੂੰ ਆਧਾਰ ਬਣਾ ਕੇ ਕਰਮ ਕਰ ਰਿਹਾ ਹੈ, ਕੋਈ ਮਸਜਿਦ ਨੂੰ ਆਧਾਰ ਬਣਾ ਕੇ ਧਾਰਮਿਕ ਕਰਮ ਕਰ ਰਿਹਾ ਹੈ, ਕੋਈ ਮੰਦਰ ਨੂੰ ਆਧਾਰ ਬਣਾ ਕੇ ਧਾਰਮਿਕ ਕਰਮ ਕਰ ਰਿਹਾ ਹੈ, ਕੋਈ ਗੁਰਦੁਆਰੇ ਨੂੰ ਆਧਾਰ ਬਣਾ ਕੇ ਧਾਰਮਿਕ ਕਰਮ ਕਰ ਰਿਹਾ ਹੈ। ਮਸਜਿਦ ਨੂੰ ਆਧਾਰ ਬਣਾ ਕੇ ਕਰਮ ਤੇ ਬੜੇ ਕੀਤੇ, ਪਰ ਅੱਲਾ ਦੀ ਕੋਈ ਖਬਰ ਕੋਈ ਨਹੀਂ। ਮੰਦਰ ਨੂੰ ਆਧਾਰ ਬਣਾ ਕੇ ਕਰਮ ਤੇ ਬਹੁਤ ਕੀਤੇ, ਭਗਵਾਨ ਦੀ ਕੋਈ ਖਬਰ ਨਹੀਂ ਹੈ। ਤੇ ਗੁਰਦੁਆਰੇ ਨੂੰ ਆਧਾਰ ਬਣਾ ਕੇ, ਗੁਰੂ ਨੂੰ ਆਧਾਰ ਬਣਾ ਕੇ ਸਿੱਖ ਨੇ ਕਰਮ ਤੇ ਬੜੇ ਕੀਤੇ ਨੇ, ਕਰ ਰਿਹਾ ਹੈ, ਪਰ ਗੁਰੂ ਦਾ ਕੋਈ ਪਤਾ ਕੋਈ ਨਹੀਂ, ਕੁਝ ਵੀ ਪਤਾ ਨਹੀਂ। ਗੁਰੂ ਦੀ ਛਾਪ ਮਨੁੱਖ ਦੀ ਜ਼ਿੰਦਗੀ ਦੇ ਚੋਂ ਨਹੀਂ ਮਿਲਦੀ। ਗੁਰੂ ਦੀ ਮਹਿਕ ਮਨੁੱਖ ਦੇ ਵਿਚਾਰਾਂ ਦੇ ਚੋਂ ਨਹੀਂ ਮਿਲਦੀ। ਗੁਰੂ ਦਾ ਰਸ ਮਨੁੱਖ ਦੇ ਆਚਰਣ ਦੇ ਚੋਂ ਨਹੀਂ ਟਪਕਦਾ। ਗੁਰੂ ਦੀ ਮਹਿਮਾ ਦਾ ਇਸ ਦੇ ਕਰਮਾਂ ਤੋਂ ਨਹੀਂ ਪਤਾ ਚੱਲਦਾ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਅਨੇਕਾ ਲਫ਼ਜ਼ ਜੋ ਵਰਤੇ ਹੈ, ਇਤਨੇ ਕਿ ਗਿਣ ਵੀ ਨਹੀਂ ਸਕਦੇ, ਇੰਨੇ ਕੀਤੇ ਨੇ ਧਾਰਮਿਕ ਕਰਮ। ਜੀਵਨ ਭਰ ਆਖਰ ਇੱਕ ਧਾਰਮਿਕ ਮਨੁੱਖ ਕਰਮ ਤੇ ਕਰਦਾ ਹੀ ਹੈ। ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਆਪਣੀ ਬੁੱਧ ਦੇ ਮੁਤਾਬਕ ਤੇ ਮੈਂ ਬਹੁਤ ਕੀਤਾ, ਦਾਨ ਵੀ ਕੀਤਾ, ਗਿਆਨ ਵੀ ਬੜਾ ਇਕੱਠਾ ਕੀਤਾ, ਕਥਾ ਕੀਰਤਨ ਵੀ ਬੜੀ ਸੁਣੀ ਹੈ ਔਰ ਕਥਾ ਕੀਰਤਨ ਕੀਤਾ ਵੀ ਬੜਾ ਹੈ। ਪਾਠ ਬਹੁਤ ਸੁਣਿਆ ਹੈ ਤੇ ਪਾਠ ਕੀਤਾ ਵੀ ਬੜਾ ਹੈ। ਸੇਵਾ ਵੀ ਬਹੁਤ ਕੀਤੀ ਹੈ, ਦਾਨ ਵੀ ਬੜਾ ਦਿੱਤਾ ਹੈ। ਗੁਸਤਾਖੀ ਮਾਫ, ਕਿਆ ਸੀਨੇ ਤੇ ਹੱਥ ਰੱਖ ਕੇ ਕਹਿ ਸਕਦੇ ਹਾਂ, ਕੀਤੇ ਹੋਏ ਦਾਨ ਨੇ ਭਗਵਾਨ ਮਿਲਾ ਦਿੱਤਾ ਹੈ? ਕੀਤੀ ਹੋਈ ਸੇਵਾ ਕਰਕੇ ਕੋਈ ਪ੍ਰਭੂ ਦੀ ਝਲਕ ਮਿਲੀ ਹੈ? ਸੁਣੇ ਹੋਏ ਪਾਠ ਕਰਕੇ ਜਾਂ ਸੁਣਾਏ ਹੋਏ ਪਾਠ ਕਰਕੇ ਪਰਮਾਤਮਾ ਦੀ ਕੋਈ ਮਹਿਕ ਆਈ? ਸੁਣੀ ਹੋਈ ਕਥਾ ਕਰਕੇ ਜਾਂ ਕੀਤੀ ਹੋਈ ਕਥਾ ਕਰਕੇ, ਸੁਣੇ ਹੋਏ ਕੀਰਤਨ ਕਰਕੇ ਜਾਂ ਸੁਣਾਏ ਹੋਏ ਕੀਰਤਨ ਕਰਕੇ ਕੁਝ ਖਬਰ ਮਿਲੀ? ਅਗਰ ਚਲੋ ਹਰ ਜਗ੍ਹਾ ਨਹੀਂ ਤਾਂ ਹੁਣ ਮਹਾਰਾਜ ਦੀ ਹਜ਼ੂਰੀ 'ਚ ਇਤਨੀ ਸਚਾਈ ਤੇ ਕਬੂਲ ਕਰਨ ਤੋਂ ਸੰਕੋਚ ਨਹੀਂ ਕਰਨਾ ਚਾਹੀਦਾ। ਨਾ ਦਾਨ ਕਰਕੇ ਪਤਾ ਚੱਲਿਆ, ਨਾ ਗਿਆਨ ਕਰਕੇ, ਨਾ ਕਥਾ ਕਰਕੇ ਕੋਈ ਖਬਰ ਮਿਲੀ, ਨਾ ਕੀਰਤਨ ਕਰਕੇ, ਨਾ ਸੇਵਾ ਕਰਕੇ ਕੁਝ ਪਤਾ ਚੱਲਿਆ, ਨਾ ਪੁੰਨ ਕਰਕੇ। ਤਾਂ ਫਿਰ ਕਿਵੇਂ ਤੇਰੀ ਖਬਰ ਮਿਲੇ? ਜੋ ਜੋ ਅਸੀਂ ਕੀਤਾ, ਇਹਦੇ ਨਾਲ ਤੇ ਗੱਲ ਨਹੀਂ ਬਣੀ, ਨਹੀਂ ਬਣੀ। ਮੈਂ ਫਿਰ ਅਰਜ਼ ਕਰਾਂ, ਕਰਮ ਤੇ ਧਾਰਮਿਕ ਇਹ ਹੀ ਨੇ ਜੋ ਕੀਤੇ ਜਾ ਰਹੇ ਨੇ। ਪਰ ਕਿਸੇ ਵੀ ਕਰਮ ਨੇ ਕੋਈ ਖੁਦਾ ਦੀ ਖਬਰ ਦਿੱਤੀ ਹੋਵੇ, ਕਿਸੇ ਕਰਮ ਨੇ ਪਰਮਾਤਮਾ ਦੀ ਛਾਪ ਜ਼ਿੰਦਗੀ ਦੇ ਛੋੜੀ ਹੋਵੇ, ਕਿਸੇ ਕਰਮ ਨੇ ਗੁਰੂ ਦੀ ਮਹਿਕ ਪੈਦਾ ਕੀਤੀ ਹੋਵੇ ਜ਼ਿੰਦਗੀ 'ਚ, ਐਸਾ ਪ੍ਰਤੀਤ ਨਹੀਂ ਹੁੰਦਾ। ਮੈਂ ਕੀਏ ਕਰਮ ਅਨੇਕਾ, ਬੜੇ ਕੀਤੇ, ਬੜੇ ਕੀਤੇ, ਥੋੜੇ ਨਹੀਂ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਥੱਕ ਹਾਰ ਕੇ ਮੈਂ ਤੇਰੀ ਸ਼ਰਨ ਆਇਆ, ਕਿਉਂਕਿ ਇਤਨੀ ਤੇ ਮੈਨੂੰ ਸਮਝ ਆ ਗਈ, ਜੋ ਮੈਂ ਕੀਤਾ ਇਸ ਨਾਲ ਤੇ ਗੱਲ ਨਹੀਂ ਬਣੀ, ਨਹੀਂ ਬਣੀ। ਜਾਂ ਤੇ ਮਨੁੱਖ ਕਹਿ ਦੇਵੇ ਮੇਰੇ ਦਿੱਤੇ ਦਾਨ ਨਾਲ ਭਗਵਾਨ ਮਿਲ ਗਏ, ਤੇ ਚਲੋ ਗੱਲ ਮੰਨ ਲੈਂਦੇ। ਮੇਰੇ ਇਕੱਠੇ ਕੀਤੇ ਹੋਏ ਗਿਆਨ ਨਾਲ ਭਗਵਾਨ ਪ੍ਰਗਟ ਹੋ ਗਏ, ਤੇ ਚਲੋ ਇਹ ਗਿਆਨ ਉਸ ਦੀ ਕੀਮਤ ਹੋ ਗਈ। ਮੇਰੀ ਕੀਤੀ ਹੋਈ ਸੇਵਾ ਕਰਕੇ ਗੁਰੂ ਪ੍ਰਗਟ ਹੋ ਗਿਆ, ਤੇ ਲੋ ਸੇਵਾ ਕੀਮਤ ਹੋ ਗਈ, ਮੰਨ ਲੈਂਦੇ। ਸੁਣੇ ਹੋਏ ਕੀਰਤਨ ਕਰਕੇ ਕਿਧਰੇ ਮਨ ਨੂੰ ਨਿਰਾਸ਼ ਵੀ ਨਾ ਕਰ ਲੈਣਾ।
ਤੇ ਇੱਥੇ ਲੌਂਗ ਆਈਲੈਂਡ ਵਿੱਚ ਪਿੱਛੇ ਜਦ ਮੈਂ 3 ਦਿਨ katha ਕੀਤੀ, ਇੱਕ ਸੱਜਣ ਮੈਨੂੰ ਕਹਿਣ ਲੱਗਾ, ਬੜਾ ਸਿਆਣਾ, ਔਰ ਇਹ ਸੇਠੀ ਸਾਹਿਬ ਉਹਨਾਂ ਦੇ ਕੋਲ ਹੀ ਬੈਠਾ ਸੀ, ਕੀਰਤ ਸਿੰਘ ਉਹਨਾਂ ਦੇ, ਮੈਨੂੰ ਕਹਿਣ ਲੱਗਾ ਥੋੜਾ ਥੱਲੇ ਲੈ ਕੇ ਗੱਲ ਨਹੀਂ ਕੀਤੀ ਜਾ ਸਕਦੀ? ਮੈਂ ਕਿਹਾ ਥੱਲੇ ਲੈ ਕੇ ਗੱਲ ਹੋਈ ਤੇ ਉਹ ਪਰਮਾਤਮਾ ਦੀ ਹੈ ਹੀ ਨਹੀਂ, ਉਹ ਤੇ ਈਸ਼ਵਰ ਦੀ ਹੈ ਹੀ ਨਹੀਂ। ਤੇ ਥੱਲੇ ਲੈ ਕੇ ਜਿਹੜੀ ਗੱਲ ਹੈ ਉਹ ਤੇ ਸਾਰਾ ਦਿਨ ਚੱਲਦੀ ਰਹਿੰਦੀ ਹੈ, ਘਰ ਦੇ ਚੱਲਦੀ ਰਹਿੰਦੀ ਹੈ, ਬਾਜ਼ਾਰ ਦੇ ਚੱਲਦੀ ਰਹਿੰਦੀ ਹੈ, ਹਰ ਥਾਂ ਤੇ ਚੱਲਦੀ ਰਹਿੰਦੀ ਹੈ। ਜੇ ਥੱਲੇ ਲੈ ਕੇ ਗੱਲ ਹੋਈ, ਕਹਿਣ ਲੱਗੇ ਫਿਰ ਇਸ ਨਾਲ ਤੇ ਤਾਲਮੇਲ ਨਹੀਂ ਬੈਠਦਾ। ਤਾਂ ਮੈਂ ਕਿਹਾ ਫਿਰ ਜਗਤ ਦੇ ਇਹ ਅਵਤਾਰੀ ਪੁਰਸ਼, ਖੈਰ ਅੱਗੋਂ ਤੇ ਉਸਨੇ ਗੱਲ ਨਹੀਂ ਕੀਤੀ, ਪਰ ਮੈਂ ਵਿਵੇਕਾਨੰਦ ਨੂੰ ਪੜ੍ਹਿਆ ਸੀ ਤੇ ਉਹ ਕਹਿੰਦਾ ਹੈ ਇਹ ਜਿਹੜੇ ਅਵਤਾਰ ਨੇ ਨਾ ਸਮੇਂ ਤੋਂ ਪਹਿਲੇ ਆ ਜਾਂਦੇ ਨੇ, ਜਦ ਆਉਂਦੇ ਨੇ ਇਹਨਾਂ ਨੂੰ ਕੋਈ ਸੁਣਨ ਵਾਲਾ ਨਹੀਂ ਹੁੰਦਾ, ਸਮਝਣ ਵਾਲਾ ਨਹੀਂ ਆਉਂਦਾ, ਤੇ ਜਦ ਕਿਧਰੇ ਕੋਈ ਇੱਕ ਅੱਧ ਸੁਣਨ ਵਾਲਾ ਸਮਝਣ ਵਾਲਾ ਪੈਦਾ ਹੁੰਦਾ ਉਦੋਂ ਹੁੰਦੇ ਨਹੀਂ। ਮੈਂ ਹੈਰਾਨ ਹੋਇਆ ਉਸ ਮਹਾਂਪੁਰਸ਼ ਦੇ ਬੋਲ ਪੜ੍ਹ ਕੇ। ਕਹਿੰਦਾ ਸਾਰੇ ਹੀ ਅਵਤਾਰ ਸਮੇਂ ਤੋਂ ਪਹਿਲੇ ਆਏ ਨੇ, ਇਸੇ ਵਾਸਤੇ ਕਿਸੇ ਨੂੰ ਸੂਲੀ ਤੇ ਚਾੜਿਆ ਗਿਆ, ਕਿਸੇ ਦੇ ਦੰਦ ਤੋੜੇ ਗਏ ਨੇ, ਮੁਹੰਮਦ ਸਾਹਿਬ ਦੇ ਦੰਦ ਤੋੜੇ ਗਏ, ਕਿਸੇ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਕਿਸੇ ਨੂੰ ਪਿੰਜਰੇ ਦੇ ਵਿੱਚ ਬੰਦ ਕੀਤਾ ਗਿਆ, ਕਿਸੇ ਦੇ ਬੱਚਿਆਂ ਨੂੰ ਦੀਵਾਰਾਂ ਦੇ ਚਿਣਿਆ ਗਿਆ ਤੇ ਕਿਸੇ ਦੇ ਭਗਤ ਸਿੱਖ ਦੇ ਬੰਦ-ਬੰਦ ਕੱਟੇ ਗਏ, ਕਿਸੇ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ। ਤੋ ਕਿਆ ਚੋਰੀ ਕੀਤੀ ਸੀ, ਯਾਰੀ ਕੀਤੀ ਸੀ, ਹਿੰਸਾ ਕੀਤੀ ਸੀ? ਕੁਛ ਵੀ ਨਹੀਂ। ਕੀ ਕੀਤਾ ਸੀ? ਕਿਸੇ ਚੋਰ ਨੂੰ ਵੀ ਇਸ ਢੰਗ ਦੀ ਸਜ਼ਾ ਨਹੀਂ ਦਿੱਤੀ ਜਾਂਦੀ, ਕਿਸੇ ਦੁਰਾਚਾਰੀ ਨਾਲ ਵੀ ਇਸ ਢੰਗ ਦਾ ਵਿਵਹਾਰ ਨਹੀਂ ਕੀਤਾ ਜਾਂਦਾ, ਔਰ ਕਿਸੇ ਕਾਤਲ ਨਾਲ ਵੀ ਇਸ ਢੰਗ ਦੀ ਸਜ਼ਾ ਆਈ ਹੋਵੇ ਕਿ ਇਹਦੇ ਬੰਦ-ਬੰਦ ਕਟੋ, ਐਸਾ ਤੇ ਨਹੀਂ ਹੈ। ਕਸੂਰ ਕੀ ਸੀ? ਵਕਤ ਤੋਂ ਪਹਿਲੇ ਆ ਜਾਂਦੇ ਨੇ, ਵਿਵੇਕਾਨੰਦ ਕਹਿੰਦਾ ਹੈ। ਔਰ ਬੋਲ ਇਤਨੇ ਉੱਚੇ ਹੁੰਦੇ ਨੇ, ਇਤਨੇ ਉੱਚੇ ਹੁੰਦੇ ਨੇ ਕਿ ਲੋਕਾਂ ਦੇ ਸਿਰ ਨੀਵੇਂ ਹੁੰਦੇ ਨੇ, ਤੇ ਲੋਕਾਂ ਨੂੰ ਸਿਰ ਨੀਵਾਂ ਹੋਣਾ ਕਬੂਲ ਨਹੀਂ, ਪ੍ਰਵਾਨ ਨਹੀਂ। ਤੇ ਫਿਰ ਕੋਸ਼ਿਸ਼ ਕਰਦੇ ਨੇ, ਰੱਬ ਤੂੰ ਆਪਣਾ ਸਿਰ ਜ਼ਰਾ ਨੀਵਾਂ ਕਰ, ਤੂੰ ਨੀਵਾਂ ਹੋ। ਤੇ ਜੇ ਪਰਮਾਤਮਾ ਹੀ ਨੀਵਾਂ ਹੋ ਗਿਆ ਤਾਂ ਫਿਰ ਪਰਮਾਤਮਾ ਸਾਡੇ ਵਰਗਾ, ਫਿਰ ਪੂਜਣ ਦੀ ਕੀ ਲੋੜ ਹੈ, ਫਿਰ ਸਜਦਾ ਕਰਨ ਦੀ ਕੀ ਲੋੜ ਹੈ? ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਐ ਬੰਦੇ, ਜੇ ਤੂੰ ਚਾਹੁੰਦਾ ਹੈ ਕਿ ਮੇਰਾ ਸਿਰ ਤੇਰੇ ਕਦਮਾਂ ਤੇ ਹੋਵੇ, ਤੋ ਕਮ ਸੇ ਕਮ ਤੇਰੇ ਕਦਮ ਜ਼ਮੀਨ ਤੋਂ ਇਤਨੇ ਤੇ ਉੱਚੇ ਹੋਣੇ ਚਾਹੀਦੇ ਨੇ ਜਿਤਨਾ ਮੇਰਾ ਸਿਰ ਹੈ। ਮੈਂ ਲਫ਼ਜ਼ ਫਿਰ ਦੁਹਰਾਵਾਂ, ਐ ਬੰਦੇ, ਜੇ ਤੂੰ ਚਾਹਨਾ ਹੈ ਮੇਰਾ ਸਿਰ ਤੇਰੇ ਕਦਮਾਂ ਤੇ ਹੋਵੇ, ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਨੇ ਜਿਤਨਾ ਮੇਰਾ ਸਿਰ ਹੈ, ਨਹੀਂ ਤੇ ਮੈਂ ਕਿਉਂ ਝੁਕਾਂ, ਕੀ ਲੋੜ ਹੈ? ਪਰ ਜਿਤਨਾ ਸਿਰ ਉੱਚਾ ਹੈ ਇਤਨੇ ਕਦਮ ਨਹੀਂ, ਉਸਦੇ ਕਦਮ ਤੇ ਸੱਤ ਆਸਮਾਨਾਂ ਤੋਂ ਵੀ ਉੱਚੇ ਨੇ, ਬਹੁਤ ਬੁਲੰਦ ਨੇ, ਇਤਨੇ ਉੱਚੇ ਨੇ ਕਿ ਮਨੁੱਖ ਦੇ ਅਹੰਕਾਰ ਨੂੰ ਕੋਈ ਥਾਂ ਹੀ ਨਹੀਂ ਮਿਲਦੀ, ਟਿਕਾਣਾ ਹੀ ਨਹੀਂ ਮਿਲਦਾ। ਮੈਂ ਕੀਏ ਕਰਮ ਅਨੇਕਾ, ਹੇ ਪ੍ਰਭੂ ਕਿਹੜੇ ਕਰਮ ਨਾਲ ਮਿਲੇਗਾ? ਦਾਨ ਕਰ ਕਰਕੇ ਮੈਂ ਥੱਕ ਗਿਆ, ਤੇ ਗਿਆਨ ਇਕੱਠਾ ਕਰ ਕਰਕੇ ਵੀ ਮੈਂ ਥੱਕ ਗਿਆ, ਸੇਵਾ ਕਰ ਕਰਕੇ ਵੀ ਮੈਂ ਥੱਕਿਆ, ਕੀਰਤਨ ਸੁਣ ਸੁਣ ਕੇ ਵੀ ਥੱਕਿਆ। ਸਚਾਈ ਇਹ ਗੱਲ ਵੱਖਰੀ ਹੈ, ਭਾਵੇਂ ਕੋਈ ਕਬੂਲ ਕਰੇ ਭਾਵੇਂ ਨਾ। ਪਾਠ ਕਰ ਕਰਕੇ ਵੀ ਮੈਂ ਥੱਕਿਆ ਤੇ ਪਾਠ ਸੁਣ ਸੁਣ ਕੇ ਵੀ ਮੈਂ ਥੱਕਿਆ, ਗੁਰਦੁਆਰੇ ਆ ਆ ਕੇ ਵੀ ਮੈਂ ਥੱਕ ਗਿਆ। ਬਾਬਾ ਫਰੀਦ ਕਹਿੰਦੇ ਨੇ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ। ਕਹਿੰਦਾ ਹੇ ਪ੍ਰਭੂ, ਹੁਣ ਤੇ ਦੰਦ ਵੀ ਗਏ, ਚੱਬਣ ਚੱਲਣ ਹੁਣ ਤੇ ਪੈਰ ਵੀ ਗਏ, ਮੈਂ ਚੱਲ ਵੀ ਨਹੀਂ ਸਕਦਾ। ਰਤਨ ਹੁਣ ਤੇ ਜ਼ਬਾਨ ਵੀ ਗਈ, ਮੈਂ ਸਹੀ ਬੋਲ ਵੀ ਨਹੀਂ ਸਕਦਾ। ਸੇ ਸੁਣੀਅਰ ਬਹਿ ਗਏ, ਹੁਣ ਤੇ ਕੰਨ ਵੀ ਸੁਣਨੋਂ ਰਹਿ ਗਏ। ਇੰਜ ਲੱਗਦਾ ਹੈ ਇਹ ਜੀਵਨ ਦੀ ਬਾਜ਼ੀ ਵੀ ਖਾਲੀ ਜਾਏਗੀ, ਖੇਡ ਨਹੀਂ ਬਣਨੀ। ਗਏ ਮੇਰੇ ਕੰਨ, ਗਈਆਂ ਮੇਰੀਆਂ ਅੱਖਾਂ, ਗਏ ਮੇਰੇ ਪੈਰ, ਤੇਰਾ ਦਾਮਨ ਪਕੜ ਸਕਾਂ ਹੁਣ ਤੇ ਹੱਥ ਵੀ ਕੰਬਦੇ ਨੇ। ਬਾਬਾ ਫਰੀਦ ਬਿਰਧ ਅਵਸਥਾ ਜਦੋਂ ਹੋਈ ਹੈ ਉਦੋਂ ਇਹਨਾਂ ਨੇ ਕਿਹਾ, ਅਰਥਾਂ ਦੇ ਅਸੀਂ ਹੋਰ ਅਰਥ ਕਰ ਲੈਂਦੇ ਹਾਂ ਕਿ ਬਾਬਾ ਜੀ ਕਹਿ ਰਹੇ ਨੇ, ਐ ਕਾਂ ਅਜੇ ਤੂੰ ਮੇਰੀਆਂ ਅੱਖਾਂ ਨਾ ਖਾ, ਸਾਰਾ ਮਾਸ ਖਾ ਲਿਆ ਸੀ। ਖੇਡ ਇਹ ਨਹੀਂ ਸੀ, ਬਿਰਧ ਹੋ ਗਏ ਸਨ ਤੇ ਬੁਢੇਪੇ ਦਾ ਕਾਂ ਹੁਣ ਅੱਖਾਂ ਦੀ ਜੋਤ ਨੂੰ ਮੱਧਮ ਕਰ ਰਿਹਾ ਸੀ। ਜਿਵੇਂ ਕੰਨ ਚਲੇ ਗਏ, ਪੈਰਾਂ ਦੀ ਸ਼ਕਤੀ ਚਲੀ ਗਈ, ਹੱਥਾਂ ਦੇ ਕੰਮ ਕਰਨ ਦੀ ਤਾਕਤ ਚਲੀ ਗਈ, ਮੂੰਹ ਦੇ ਚੋਂ ਦੰਦ ਚਲੇ ਗਏ, ਤੋ ਬੁਢੇਪੇ ਦੇ ਪ੍ਰਵਾਹ ਕਰਕੇ ਅੱਖਾਂ ਦੀ ਜੋਤ ਘਟ ਰਹੀ ਸੀ।
ਉਸ ਵਕਤ ਇਹ ਫਰਿਆਦ ਕੀਤੀ, ਐ ਬੁਢੇਪਾ, ਕਮ ਸੇ ਕਮ ਮੇਰੀਆਂ ਅੱਖਾਂ ਤੇ ਰਹਿਣ ਦੇ, ਅਜੇ ਤੇ ਮੈਂ ਖੁਦਾ ਨੂੰ ਦੇਖਿਆ ਹੀ ਨਹੀਂ, ਅਜੇ ਤੇ ਮੈਂ ਉਸ ਦੀ ਝਲਕ ਦੇਖੀ ਨਹੀਂ, ਇਹ ਵੀ ਜਾਣ ਲੱਗੀਆਂ ਨੇ, ਅਜੇ ਤੇ ਉਹ ਮੈਂ ਕਰਿਸ਼ਮਾ ਦੇਖਿਆ ਹੀ ਨਹੀਂ। ਦਰਅਸਲ ਇਹ ਦੋ ਅੱਖਾਂ ਬੰਦ ਹੋਵਣ, ਇਸ ਤੋਂ ਪਹਿਲੇ ਇੱਕ ਤੀਜੀ ਅੱਖ ਖੁੱਲ੍ਹਣੀ ਚਾਹੀਦੀ ਹੈ ਜਿਸ ਨਾਲ ਪ੍ਰਮਾਤਮਾ ਦਿਖਾਈ ਦਿੰਦਾ ਹੈ। ਪਰ ਹੁੰਦਾ ਕਿ ਉਹ ਤੀਜੀ ਕੀ ਖੁੱਲੇ, ਦੋ ਵੀ ਬੰਦ ਹੋ ਜਾਂਦੀ। ਕਰਮ ਕਰਦਿਆਂ ਕਰਦਿਆਂ ਕਰਮ ਦੀ ਸਫਲਤਾ ਇਹੀ ਹੈ, ਉਹ ਤੀਜੀ ਅੱਖ ਖੁੱਲੇ। ਇਹ ਦੋ ਬੰਦ ਹੋ ਗਈਆਂ, ਤੀਜੀ ਤੇ ਖੁੱਲੀ ਕੋਈ ਨਹੀਂ। ਬਾਬਾ ਫਰੀਦ ਇਸ ਦਾ ਜ਼ਿਕਰ ਪਏ ਕਰਦੇ ਨੇ। ਬੁਢੇਪੇ ਨੇ ਮੇਰੇ ਪੈਰ ਨਾਕਾਰਾ ਕਰ ਦਿੱਤੇ, ਇੰਨੀ ਨਿੱਕੀ ਜੰਗੀਏ ਥਲ ਡੂੰਗਰ ਬੋਇਮ। ਇਨ੍ਹਾਂ ਛੋਟੀਆਂ ਜੰਗਾਂ ਨਾਲ, ਪੈਰਾਂ ਨਾਲ, ਮੁਲਤਾਨੀ ਭਾਸ਼ਾ, ਜੰਗਾਂ ਕਹਿੰਦੇ ਨੇ ਪੈਰਾਂ ਨੂੰ, ਇਨ੍ਹਾਂ ਨਿੱਕੀਆਂ ਨਿੱਕੀਆਂ ਜੰਗਾਂ ਨਾਲ ਮੈਂ ਤੇ ਪਹਾੜਾਂ ਤੇ ਚੜ੍ਹ ਜਾਂਦਾ ਸੀ, ਡੂੰਗਰਾਂ ਦੀ ਬੁਲੰਦੀ ਨੂੰ ਨਾਪ ਲੈਂਦਾ ਸੀ। ਇੰਨੀ ਨਿੱਕੀ ਜੰਗੀਏ ਥਲ ਡੂੰਗਰ ਭੋਇਮ, ਅੱਜ ਫਰੀਦੇ ਕੂਜੜਾ ਸਹਿ ਕੋਆਂ ਥੇਮ। ਕੋਲ ਪਿਆ ਕੂਜ਼ਾ, ਵਜ਼ੂ ਕਰਨਾ ਨਹੀਂ ਚੁੱਕ ਸਕਦਾ, ਕੋਲ ਪਿਆ ਮੇਰੇ। ਪਹਾੜਾਂ ਤੇ ਚੜ੍ਹਨ ਵਾਲੀਆਂ ਇਹ ਲੱਤਾਂ ਦੋ ਕਦਮ ਨਹੀਂ ਚੱਲ ਸਕਦੀਆਂ। ਬੁਢੇਪੇ ਨੇ ਮੇਰੇ ਪੈਰ ਖਾ ਲਏ, ਬੁਢੇਪੇ ਨੇ ਮੇਰੇ ਦੰਦ ਲੈ ਲਏ ਨੇ। ਸੇ ਸੁਣੀਅਰ ਬਹਿ ਗਏ, ਬੁਢੇਪਾ ਮੇਰੇ ਕੰਨ ਵੀ ਲੈ ਗਿਆ, ਉੱਚਾ ਸੁਣਨ ਲੱਗ ਪਿਆ। ਬੁਢੇਪਾ ਮੇਰੀ ਜ਼ਬਾਨ ਵੀ ਖਾ ਗਿਆ, ਲੜਖੜਾ ਗਈ ਹੈ ਜ਼ਬਾਨ। ਤੋ ਤਰਲਾ ਪੈ ਲੈਂਦੇ ਨੇ, ਐ ਬੁਢੇਪਾ ਮੇਰੀਆਂ ਅੱਖਾਂ ਰਹਿਣ ਦੇ। ਜੋਤ ਘਟਣ ਲੱਗ ਪਈ ਸੀ, ਰੋਸ਼ਨੀ ਘਟਣ ਲੱਗ ਪਈ ਸੀ, ਅਜੇ ਤੇ ਮੈਂ ਖੁਦਾ ਨੂੰ ਦੇਖਿਆ ਹੀ ਨਹੀਂ। ਤੇ ਖੁਦਾ ਨੂੰ ਦੇਖਣਾ ਕੀ ਹੈ? ਸਾਰਾ ਸੰਸਾਰ ਜਿਤਨੇ ਚਿਰ ਤੱਕ ਖੁਦਾ ਦਾ ਰੂਪ ਨਾ ਦਿਖਾਈ ਦੇ, ਕੋਈ ਖੁਦਾ ਦੇ ਦਰਸ਼ਨ ਨਹੀਂ। ਕਹਿੰਦੇ ਨੇ ਸਾਨੂੰ ਗੁਰੂ ਨਾਨਕ ਦੇ ਦਰਸ਼ਨ ਹੋਏ, ਸਾਨੂੰ ਕ੍ਰਿਸ਼ਨ ਦੇ ਦਰਸ਼ਨ ਹੋਏ, ਇਸ ਤਰ੍ਹਾਂ ਦੇ ਭਗਤ ਮੈਨੂੰ ਬਹੁਤ ਮਿਲੇ ਨੇ, ਲੇਕਿਨ ਆਮ ਬੰਦਿਆਂ ਨਾਲ ਵਿਵਹਾਰ ਉਹਨਾਂ ਦਾ ਬਹੁਤ ਗੰਦਾ। ਉਂਝ ਕ੍ਰਿਸ਼ਨ ਜੀ ਦੇ ਦਰਸ਼ਨ ਹੋਏ, ਸਾਨੂੰ ਗੁਰੂ ਨਾਨਕ ਦੀ ਝਲਕ ਮਿਲੀ ਹੈ, ਔਰ ਉਂਝ ਬੰਦੇ ਨਾਲ ਵਿਵਹਾਰ ਇੰਜ ਜਿਵੇਂ ਕਸਾਈਆਂ ਵਰਗਾ, ਉਂਝ ਗੁਰੂ ਨਾਨਕ ਦੀ ਝਲਕ ਮਿਲੀ ਹੈ। ਨਹੀਂ, ਜਿਤਨੇ ਚਿਰ ਤੱਕ ਸਾਰਾ ਸੰਸਾਰ ਗੁਰੂ ਦਾ ਰੂਪ ਨਾ ਦਿਖਾਈ ਦੇਵੇ, ਕੋਈ ਦਰਸ਼ਨ ਨਹੀਂ। ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬ੍ਰਾਹਮਣ ਮੁਸ਼ਤਾਕ ਬੁੱਤ, ਜ਼ਾਹਿਦ ਫਿਦਾਏ ਖਾਨਕਾਹ। ਜਾ ਰਿਹਾ ਮਸਜਿਦ ਵਿੱਚ ਮੁਸਲਮਾਨ ਖੁਦਾ ਦੀ ਝਲਕ ਵੇਖਣ ਵਾਸਤੇ, ਜਾ ਰਿਹਾ ਮੰਦਰ ਦੇ ਵਿੱਚ ਹਿੰਦੂ ਭਗਵਾਨ ਦਾ ਰੂਪ ਵੇਖਣ ਵਾਸਤੇ। ਬ੍ਰਾਹਮਣ ਮੁਸ਼ਤਾਕ ਬੁੱਤ, ਜ਼ਾਹਿਦ ਫਿਦਾਏ ਖਾਨਕਾਹ, ਹਰ ਕੁਜਾ ਜਾਮੇ ਮੁਹੱਬਤ ਦੀਦਾ ਸਰਸ਼ਾਰ ਅਸਤ। ਮੈਂ ਤੇ ਜਿੱਧਰ ਦੇਖਦਾ ਸਾਰਾ ਸੰਸਾਰ ਹੀ ਖੁਦਾ ਦੀ ਮਸਜਿਦ ਬਣ ਗਿਆ, ਸਾਰਾ ਸੰਸਾਰ ਹੀ ਭਗਵਾਨ ਦਾ ਘਰ ਹੈ। ਕਿਹੜੇ ਮੰਦਰ ਦੇ ਵਿੱਚ ਜਾਵਾਂ? ਇਹ ਸਾਰਾ ਸੰਸਾਰ ਹੀ ਹਰੀ ਮੰਦਰ ਹੈ। ਕਿਹੜੀ ਮਸਜਿਦ ਦੇ ਵਿੱਚ ਜਾਵਾਂ? ਇਹ ਸਾਰਾ ਵਿਸ਼ਵ ਮੰਡਲ ਹੀ ਖੁਦਾ ਦੀ ਮਸਜਿਦ ਹੈ। ਭਗਤ ਕਬੀਰ ਨੇ ਇਸ ਨੂੰ ਦੂਸਰੇ ਢੰਗ ਨਾਲ ਵੀ ਬਿਆਨ ਕੀਤਾ ਹੈ। ਦੇਹੀ ਮਸਜਿਦ ਮਨ ਮੌਲਾਣਾ, ਸਹਿਜ ਨਮਾਜ਼ ਗੁਜ਼ਾਰੇ। ਕਿਹੜੀ ਮਸਜਿਦ ਦੇ ਜਾਣਾ ਹੈ? ਦੇਹੀ ਮਸਜਿਦ ਬਣ ਗਈ ਹੈ। ਕਿਹੜੇ ਮੌਲਵੀ ਦੇ ਪਿੱਛੇ ਨਮਾਜ਼ ਪੜ੍ਹਨੀ ਹੈ? ਮਨ ਹੀ ਮੌਲਵੀ ਬਣ ਗਿਆ। ਔਰ ਜਿਸ ਦਿਨ ਇਹ ਕਾਇਆ ਮਸਜਿਦ ਬਣ ਜਾਏ, ਸਾਰਾ ਸੰਸਾਰ ਮਸਜਿਦ ਬਣ ਜਾਂਦਾ ਹੈ। ਜਿਸ ਦਿਨ ਇਹ ਕਾਇਆ ਦੇਵਲ ਬਣ ਜਾਏ, ਸਾਰਾ ਜਗਤ ਦੇਵਲ ਬਣ ਜਾਂਦਾ ਹੈ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਕਬੀਰ ਕਹਿੰਦੇ ਨੇ ਮੇਰੀ ਕਾਇਆ ਮਸਜਿਦ ਬਣ ਗਈ ਹੈ। ਪੀਪਾ ਕਹਿੰਦੇ ਨੇ ਮੇਰੀ ਕਾਇਆ ਹਰੀ ਮੰਦਰ ਬਣ ਗਈ ਹੈ। ਹਰੀ ਪ੍ਰਗਟ ਹੋ ਗਿਆ, ਹਰੀ ਮੰਦਰ। ਖੁਦਾ ਪ੍ਰਗਟ ਹੋ ਗਿਆ, ਮਸਜਿਦ। ਦੇਹੀ ਮਸਜਿਦ ਮਨ ਮੌਲਾਣਾ, ਸਹਿਜ ਨਮਾਜ਼ ਗੁਜ਼ਾਰੇ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਮਨੁੱਖ ਨੇ ਅੱਜ ਤੱਕ ਕਰਮ ਬਹੁਤ ਕੀਤੇ ਨੇ ਔਰ ਰੋਜ਼ ਕਰ ਰਹੇ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਪਿਆਰੇ ਇਨ ਬਿਧ ਮਿਲਣ ਨਾ ਜਾਏ, ਇਸ ਨਾਲ ਤੇ ਖੇਡ ਨਹੀਂ ਬਣੇਗੀ। ਮੈਂ ਕੀਏ ਕਰਮ ਅਨੇਕਾ। ਹੁਣ ਅਨੇਕਾਂ ਕਰਮਾਂ ਦੀ ਤਫਸੀਲ ਪੜ੍ਹੀ ਉਸ ਸ਼ਬਦ ਦੇ ਤੇ ਪਾਠ ਵੀ ਹੈ, ਪੂਜਾ ਵੀ ਹੈ, ਤੀਰਥਾਂ ਦਾ ਰਟਨ ਵੀ ਹੈ, ਦਾਨ ਵੀ ਹੈ, ਗਿਆਨ ਵੀ ਹੈ, ਸਭ ਕੁਝ ਹੈ। ਸਾਰਾ ਸ਼ਬਦ ਹੀ ਹੈ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ ਹਾਰ ਪਰਿਓ, ਸੁਆਮੀ ਕੇ ਦੁਆਰੇ ਦੀਜੇ ਬੁੱਧ ਬਿਬੇਕਾ, ਮੌਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੇ ਨਾਹੀ। ਸਾਰੇ ਕਰਮ ਜੋ ਧਾਰਮਿਕ ਜਗਤ ਦੇ ਵਿੱਚ ਕੀਤੇ ਜਾਂਦੇ, ਸ਼ਬਦ ਵਿੱਚ ਗਿਣਤੀ ਕਰ ਦਿੱਤਾ। ਇਹ ਵੀ ਮੈਂ ਕੀਤਾ, ਇਹ ਵੀ ਮੈਂ ਕੀਤਾ, ਇਹ ਵੀ ਮੈਂ ਕੀਤਾ, ਇਹ ਵੀ ਮੈਂ ਕੀਤਾ, ਕਿਸੇ ਕਰਮ ਦੇ ਚੋਂ ਤੇਰੀ ਛਾਪ ਨਹੀਂ ਮਿਲੀ, ਕਿਸੇ ਕਰਮ ਦੇ ਵਿੱਚ ਮੈਨੂੰ ਰਸ ਨਹੀਂ ਆਇਆ, ਕਿਸੇ ਕਰਮ ਦੇ ਵਿੱਚ ਪ੍ਰਕਾਸ਼ ਨਹੀਂ ਮਿਲਿਆ। ਫਿਰ ਅਖੀਰ ਦੇ ਵਿੱਚ ਇੰਜ ਵੀ ਕਹਿੰਦੇ ਨੇ, ਰਹਾਉ ਦੀ ਪੰਕਤੀ ਇਹੀ ਹੈ, ਮੈਂ ਕੀਏ ਕਰਮ ਅਨੇਕਾ, ਇਹਨਾਂ ਕਰਮਾਂ ਨਾਲ ਮਿਲਾਪ ਨਹੀਂ ਹੈ। ਤੋ ਫਿਰ ਉਹ ਕਿਹੜਾ ਕਰਮ ਹੈ? ਇਹਨਾਂ ਕਰਮਾਂ ਤੋਂ ਇਲਾਵਾ ਹੋਰ ਕਿਹੜਾ ਕਰਮ ਹੈ? ਸਤਸੰਗ ਦੇ ਚ ਆਉਣਾ ਕਰਮ ਹੈ, ਕਥਾ ਕੀਰਤਨ ਕਰਨਾ ਕਰਮ ਹੈ, ਕਥਾ ਕੀਰਤਨ ਸੁਣਨਾ ਕਰਮ ਹੈ, ਦਾਨ ਪੁੰਨ ਕਰਨਾ ਕਰਮ ਹੈ, ਤੀਰਥਾਂ ਦਾ ਰਟਨ ਕਰਮ ਹੈ, ਘੱਟ ਬੋਲਣਾ ਵੀ ਇੱਕ ਕਰਮ ਹੈ, ਇਸੇ ਨੂੰ ਮੌਨ ਕਹਿ ਸਕਦੇ ਹਾਂ। ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਘੱਟ ਬੋਲਣ ਵਾਲਾ ਬੰਦਾ ਹਰਗਿਜ਼ ਖੱਜਲ ਖੁਆਰ ਨਹੀਂ ਆਉਂਦਾ, ਉਹ ਆਪਣੇ ਤੇ ਬਥੇਰੀਆਂ ਜ਼ਿੰਮੇਵਾਰੀਆਂ ਨਹੀਂ ਚੁੱਕਦਾ। ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ, ਜਵੈ ਮੁਸ਼ਕ ਬਿਹਤਰ ਯਕ ਤੋਦੈ ਗਿਲ। ਗਿਲ ਕਹਿੰਦੇ ਨੇ ਮਿੱਟੀ ਨੂੰ, ਜਵੈ ਜੌ ਦਾ ਦਾਣਾ। ਸਾਦੀ ਕਹਿੰਦੇ ਨੇ, ਇੱਕ ਗੱਲ ਆਖ ਭਾਵੇਂ ਜੌ ਦੇ ਦਾਣੇ ਵਰਗੀ ਹੋਵੇ, ਛੋਟੀ ਸਹੀ, ਪਰ ਹੋਵੇ ਮੁਸ਼ਕ ਕਪੂਰ ਵਰਗੀ, ਉਸ ਗੱਲ ਦੇ ਚ ਕੁਛ ਮਹਿਕ ਹੋਵੇ, ਸੁਗੰਧ ਹੋਵੇ। ਇਹ ਕਿ ਤੂੰ ਬੋਲੇ, ਤੇਰੀ ਜ਼ਬਾਨ ਚੱਲੇ ਔਰ ਤੂੰ ਗੱਲਾਂ ਦਾ ਢੇਰ ਲਾ ਦੇਵੇਂ ਔਰ ਸਾਰਾ ਢੇਰ ਮਿੱਟੀ ਦਾ ਤੋਦਾ ਹੋਵੇ। ਜਵੈ ਮੁਸ਼ਕ ਬਿਹਤਰ ਯਕ ਤੋਦੈ ਗਿਲ। ਇੱਕ ਗੱਲ ਆਖ, ਭਾਵੇਂ ਜੌ ਦੇ ਦਾਣੇ ਵਰਗੀ ਛੋਟੀ ਹੋਵੇ, ਪਰ ਹੋਵੇ ਮੁਸ਼ਕ ਕਪੂਰ ਵਰਗੀ। ਤੇ ਜੇ ਉਸ ਗੱਲ ਦੇ ਚ ਖੁਸ਼ਬੂ ਨਹੀਂ ਤੇ ਛੱਡ, ਉਹ ਤੇ ਮਿੱਟੀ ਦਾ ਤੋਦਾ ਹੈ। ਗੁਰੂ ਨਾਨਕ ਦਾ ਵਾਕ ਮੈਨੂੰ ਚੇਤੇ ਆ ਰਿਹਾ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰਵਾਸ ਤਨ ਸਾਸ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਐਸਾ ਮਤ ਦੇ ਚ ਵਿਕਾਸ ਪੈਦਾ ਹੋਇਆ ਹੈ, ਖੇੜਾ ਪੈਦਾ ਹੋਇਆ ਹੈ, ਖੁਸ਼ੀ ਪੈਦਾ ਹੋਈ ਹੈ, ਕਾਇਆ ਕੇਸਰ ਵਰਗੀ ਹੋ ਗਈ।
ਕੇਸਰ ਨੂੰ ਭਾਰਤ ਵਿੱਚ ਪਵਿੱਤਰਤਾ ਦਾ ਚਿੰਨ੍ਹ ਮੰਨਦੇ ਨੇ। ਕੇਸਰ ਦਾ ਟਿੱਕਾ ਲਾਣਾ। ਦੂਰ ਕਿਉਂ ਜਾਈਏ, ਇਸ ਨੂੰ ਫੋਕਾ ਕਰਮ ਕਾਂਡ ਨਾ ਸਮਝ ਲੈਣਾ, ਇਹ ਵਿਅਰਥ ਦੀ ਗੱਲ ਨਾ ਸਮਝ ਲੈਣਾ। ਬਾਬਾ ਬੁੱਢਾ ਜੀ ਪੰਜ ਪਾਤਸ਼ਾਹੀਆਂ ਨੂੰ ਨਾ ਤਿਲਕ ਲਾਇਆ, ਤਿਲਕ ਤੇ ਕੇਸਰ ਦਾ ਹੀ ਲਾਇਆ ਜਾਂਦਾ ਸੀ। ਇਹ ਵੀ ਮੈਂ ਅਰਜ਼ ਕਰ ਦਿਆਂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਜ਼ੂਰ ਸਾਹਿਬ ਦੇ ਵਿੱਚ ਕੇਸਰ ਦੇ ਛਿੱਟੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਮਾਰੇ ਸੀ, ਕੇਸਰ ਦੇ ਛਿੱਟੇ ਪੱਤਰਿਆਂ ਤੇ। ਕੇਸਰ ਨੂੰ ਪਵਿੱਤਰਤਾ ਦਾ ਇੱਕ ਖਾਸ ਅੰਗ ਮੰਨਿਆ ਗਿਆ। ਭਾਰਤ ਦੇ ਸਿਰਫ ਇਹ ਕੋਈ 50 ਏਕੜ ਜ਼ਮੀਨ ਦੇ 'ਚ ਹੁੰਦਾ, ਹੋਰ ਕਿਧਰੇ ਨਹੀਂ। ਕਸ਼ਮੀਰ ਦੇ 'ਚ ਪੰਪੋਸ਼ ਇੱਕ ਛੋਟਾ ਜਿਹਾ ਕਸਬਾ ਹੈ, ਉੱਥੇ ਇੱਕ ਜ਼ਮੀਨ ਹੈ, ਉੱਥੇ ਹੁੰਦਾ। ਦਾਸ ਨੇ ਦੇਖਿਆ, ਆਲੇ ਦੁਆਲੇ ਬੜੇ ਤਜਰਬੇ ਕੀਤੇ ਨੇ ਇਹਨੂੰ ਬੋਣ ਦੇ, ਨਹੀਂ ਹੋਇਆ, ਕਿਧਰੇ ਵੀ ਨਹੀਂ। ਸੁਣਿਆ ਸਪੇਨ ਦੇ 'ਚ ਵੀ ਆਉਂਦਾ ਹੈ, ਪਰ ਸਾਰੇ ਭਾਰਤ ਦੇ ਸਿਰਫ ਕਸ਼ਮੀਰ ਦੇ 'ਚ ਔਰ ਕਸ਼ਮੀਰ ਦੇ
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਕਰਮਾਂ ਨੂੰ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਬਿਆਨ ਕੀਤਾ ਅੱਜ ਦੀ ਕਥਾ ਦੇ ਵਿੱਚ ਕਿ ਇਨਸਾਨ ਕਰਮਾਂ ਦਾ ਖੱਟਿਆ ਖਾਂਦਾ ਹੈਗਾ। ਬੇਸ਼ੱਕ ਅਮਾਲ ਦਾ ਦਾਰੋਮਦਾਰ ਨੀਅਤਾਂ ਦੇ ਉੱਤੇ ਹੈ। ਜਿਸ ਤਰ੍ਹਾਂ ਦਾ ਅਸੀਂ ਅਮਲ ਕਰਾਂਗੇ, ਉਹਦੇ ਪਿੱਛੇ ਜਿਹੜੀ ਨੀਅਤ ਹੈ ਨਾ, ਉਹਦੇ ਸਿਰ ਤੇ ਸਾਨੂੰ ਉਹਦੀ ਜਜ਼ਾ ਸਜ਼ਾ ਮਿਲੇਗੀ। ਚਾਹੇ ਧਾਰਮਿਕ ਕਰਮ ਵੀ ਮਾੜੀ ਨੀਅਤ ਦੇ ਨਾਲ ਕਰਾਂਗੇ ਤੇ ਉਹ ਸਾਨੂੰ ਉਹਦਾ ਅਜਰ ਚੰਗਾ ਨਹੀਂ ਮਿਲਣਾ ਹੈਗਾ, ਸਾਨੂੰ ਉਹਦਾ ਅਜਰ ਮਾੜਾ ਹੀ ਮਿਲਣਾ ਹੈਗਾ ਵੈ। ਅਗਰ ਅਸੀਂ ਧਾਰਮਿਕ ਕਰਮ ਵੀ ਦੁਨੀਵੀ ਮਕਸਦ ਰੱਖ ਕੇ ਕਰਾਂਗੇ ਤੇ ਸਾਨੂੰ ਸਿਰਫ ਦੁਨੀਆ ਦੀ ਹੱਦ ਤੱਕ ਉਹਦਾ ਫਾਇਦਾ ਹੋਏਗਾ, ਆਖਰਤ 'ਚ ਸਾਡੇ ਹਿੱਸੇ 'ਚ ਕੋਈ ਚੀਜ਼ ਨਹੀਂ ਆਏਗੀ। ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਮੁਖ਼ਤਲਿਫ ਉਦਾਹਰਨਾਂ ਵੀ ਦਿੱਤੀਆਂ ਕਿ ਲੋਕ ਜਿਹੜੇ ਆ ਉਹ ਪਾਠ ਵੀ ਕਰਦੇ ਆ, ਨਿਤਨੇਮ ਵੀ ਕਰਦੇ ਹੈਗੇ ਆ, ਮਸਜਿਦ, ਮੰਦਰ, ਗੁਰਦੁਆਰਿਆਂ 'ਚ ਵੀ ਜਾਂਦੇ ਹੈਗੇ ਆ, ਲੇਕਿਨ ਫਿਰ ਵੀ ਰੱਬ ਨਾਲ ਜੇਹੜੀ ਮੁਲਾਕਾਤ ਦੀ ਖੁਸ਼ੀ ਹੈ, ਉਹ ਉਹਨਾਂ ਨੂੰ ਹਾਸਲ ਨਹੀਂ ਹੁੰਦੀ। ਜਿਹੜਾ ਸਕੂਨ ਹੈ, ਜਿਹੜਾ ਸਰੂਰ ਹੈ, ਉਹ ਹਾਸਲ ਨਹੀਂ ਹੂੰਦਾ, ਕਿਉਂਕਿ ਉਹ ਜਿਹੜੇ ਕਰਮ ਕਰਨ ਡਏ ਹੁੰਦੇ ਆ, ਉਹਨਾਂ ਦੇ ਪਿੱਛੇ ਰੱਬ ਦੀ ਖੁਸ਼ੀ ਨਹੀਂ ਹੁੰਦੀ, ਬਲਕਿ ਸ਼ਾਇਦ ਕਿਤੇ ਜੋ ਮੈਨੂੰ ਸਮਝ ਆਇਆ ਕਿ ਲੱਗਦਾ ਹੈ ਦਿਖਲਾਵਾ ਹੁੰਦਾ ਹੈ, ਦੁਨੀਆ ਦੀ ਨਜ਼ਰ 'ਚ ਨੇਕ ਪਰਹੇਜ਼ਗਾਰ ਬਣਨਾ ਹੁੰਦਾ ਹੈ, ਨਮਾਜ਼ੀ ਪਰਹੇਜ਼ੀ ਬਣਨਾ ਹੁੰਦਾ ਹੈ, ਇਬਾਦਤ ਗੁਜ਼ਾਰ ਬਣਨਾ ਹੁੰਦਾ ਹੈ। ਉਹ ਤੇ ਬਣ ਜਾਈਦਾ ਹੈਗਾ ਵਾ, ਦੁਨੀਆ ਤੇ ਕਹਿ ਦਿੰਦੀ ਹੈ ਕਿ ਬੜਾ ਵੱਡਾ ਜਿਹੜਾ ਵਾ ਪਰਹੇਜ਼ਗਾਰ ਹੈ, ਸੰਤ ਹੈ, ਗਿਆਨੀ ਹੈ, ਨੌਲੇਜ ਹੈ, ਰੱਬ ਨਾਲ ਜੁੜਿਆ ਹੋਇਆ ਹੈ, ਇਹ ਦੁਨੀਆ ਤੇ ਕਹਿ ਦਿੰਦੀ ਹੈ। ਪਰ ਹਕੀਕਤਨ ਕੀ ਵਾਕਈ ਉਹ ਇਨਸਾਨ ਰੱਬ ਨਾਲ ਜੁੜਿਆ ਹੈ? ਰੱਬ ਨਾਲ ਉਹੀ ਜੁੜਦਾ ਹੈ ਜਿਹਨੂੰ ਰੱਬ ਦੀ ਦੀਦ ਦਾ ਇੰਤਜ਼ਾਰ ਹੁੰਦਾ, ਜਿਹੜਾ ਰੱਬ ਦੀ ਖੁਸ਼ੀ ਵਾਸਤੇ ਖਾਲਸਤਨ ਰੱਬ ਨੂੰ ਸਿਰਫ ਮਿਲਣ ਵਾਸਤੇ ਇਬਾਦਤ ਕਰਦਾ ਹੈਗਾ ਵਾ। ਉਹਦੇ ਪਿੱਛੇ ਕੋਈ ਮਕਸਦ ਨਹੀਂ ਹੁੰਦਾ, ਕੋਈ ਖੁਆਇਸ਼ ਨਹੀਂ ਹੁੰਦੀ।
جیہڑے دھارمک ਕਰਮ ہے نا، ਅਗਰ اوہ وی ਇਸ ਨੀਅਤ نال ਕਰਾਂਗੇ ਕਿ ਲੋਕਾਂ 'ਚ ਵਾਹ ਵਾਹ ਹੋਏ ਜਾਂ ਲੋਕ ਰਾਜ਼ੀ ਹੋ ਜਾਣ، ਤੇ ਉਹ ਧਾਰਮਿਕ ਨਹੀਂ ਰਹਿੰਦੇ، ਬਲਕਿ ਦੁਨੀਆ ਦੇ ਕਰਮ ਬਣ ਜਾਂਦੇ ਹੈਗੇ ਆ۔ ਦੁਨੀਆ ਦੀ ਹੱਦ ਤੱਕ ਫਾਇਦਾ ਮਿਲਦਾ ਹੈਗਾ ਵੇ، ਆਖਰਤ 'ਚ ਉਹਨਾਂ ਦਾ ਕੋਈ ਫਾਇਦਾ ਨਹੀਂ ਰਹਿੰਦਾ ਹੈਗਾ۔ ਲੇਕਿਨ ਅਗਰ ਅਸੀਂ ਰੱਬ ਲਈ ਹਰ ਚੀਜ਼ ਕਰਾਂਗੇ، ਅਗਰ ਅਸੀਂ ਇਬਾਦਤ ਕਰਨੇ ਆਂ ਸਿਰਫ ਇਸ ਵਾਸਤੇ ਕਿ ਸਾਡੇ ਰੱਬ ਨੇ ਸਾਨੂੰ ਇੰਨਾ ਕੁਛ ਅਤਾ ਕੀਤਾ ਵੈ، ਇੰਨੀਆਂ ਨੇਮਤਾਂ ਦਿੱਤੀਆਂ، ਅਸੀਂ ਸ਼ੁਕਰਾਨੇ ਦੇ ਤੌਰ ਤੇ ਉਹਨੂੰ ਯਾਦ ਕਰਨੇ ਆਂ، ਉਹਦੇ ਅੱਗੇ ਝੁਕਣੇ ਆਂ، ਸਿਰਫ ਉਹਦੀ ਜ਼ਾਤ ਇਸ ਕਾਬਿਲ ਹੈ ਜਿਹਨੂੰ ਸਜਦਾ ਕੀਤਾ ਜਾਵੇ، ਜਿਹਦੇ ਅੱਗੇ ਝੁਕਿਆ ਜਾਵੇ، ਤੇ ਸਾਨੂੰ ਉਸ ਇਬਾਦਤ 'ਚ ਸਕੂਨ ਵੀ ਮਿਲੇਗਾ، ਆਨੰਦ ਵੀ ਆਏਗਾ، ਰਸ ਵੀ ਮਿਲੇਗਾ۔ ਪਰ ਜੇ ਇਹ ਹੋਏਗਾ ਕਿ ਫਲਾਂ ਦੇਖ ਕੇ ਮੈਨੂੰ ਕਹੇ ਕਿ ਕਿੰਨਾ ਪਰਹੇਜ਼ੀ ਹੈ، ਨਮਾਜ਼ੀ ਹੈ، ਇਬਾਦਤ ਗੁਜ਼ਾਰ ਹੈ، ਤੇ ਉਹ ਤੇ ਦੁਨੀਆ ਕਹਿ ਦੇਗੀ، ਲੇਕਿਨ ਅਸੀਂ ਰੱਬ ਦੀ ਬਾਰਗਾਹ ਦੇ ਵਿੱਚ ਉਹ ਸਕੂਨ، ਸਰੂਰ, ਆਨੰਦ ਨਹੀਂ ਹਾਸਲ ਕਰ ਸਕਾਂਗੇ। ਵੀਰੋ, ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰ ਕੇ ਲਾਜ਼ਮੀ ਦੱਸਿਓ۔ ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।